ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ। ਪਲਾਨ ਸਾਡਾ ਕਈਆਂ ਦਿਨਾਂ ਦਾ ਬਣ ਰਿਹਾ ਸੀ ਤੇ ਫਿਰ ਲਾਸਟ ਦੇ ਵਿੱਚ ਅਸੀਂ ਸ਼ਨੀਵਾਰ ਦਾ ਦਿਨ ਡਿਸਾਈਡ ਕੀਤਾ। ਇੱਕ ਅੱਜ ਮੌਸਮ ਵੀ ਵਧੀਆ, ਬੱਦਲਵਾਈ ਬਣੀ ਹੋਈ ਆ ਤੇ ਸੰਗਤਾਂ ਵੀ ਬਹੁਤ ਭਾਰੀ ਮਾਤਰਾ 'ਚ ਪਹੁੰਚੀਆਂ ਹੋਈਆਂ ਇੱਥੇ। ਤੇ ਹੁਣ ਆਪਾਂ ਹੈਰੀਟੇਜ ਸਟਰੀਟ ਦੇ ਬਿਲਕੁਲ ਨੇੜੇ ਪਹੁੰਚ ਗਏ ਹਾਂ। ਇਹ ਸਾਹਮਣੇ ਮਿਊਜ਼ੀਅਮ ਦੇਖ ਰਹੇ ਹੋ ਤੁਸੀਂ ਤੇ ਮੌਸਮ ਬਹੁਤ ਵਧੀਆ ਬਣਿਆ ਹੋਇਆ ਜੀ ਅੱਜ। ਹੁਣ ਚੱਲਦੇ ਹਾਂ ਅਗਲੇ ਪਾਸੇ। ਤੇ ਇਸ ਜਗ੍ਹਾ ਨੂੰ ਕਹਿੰਦੇ ਨੇ ਡਾਕਟਰ ਅੰਬੇਦਕਰ ਚੌਂਕ। ਤੇ ਇਸ ਤੋਂ ਅਗਲਾ ਜੋ ਚੌਂਕ ਆਪਾਂ ਇਹਨੂੰ ਲੰਘ ਕੇ ਕ੍ਰੋਸ ਕਰਕੇ ਦੇਖਦੇ ਹਾਂ, ਉਹ ਹੈਗਾ ਮਹਾਰਾਜਾ ਰਣਜੀਤ ਸਿੰਘ ਚੌਂਕ। ਇਹ ਸਾਰੀ ਹੈਰੀਟੇਜ ਸਟਰੀਟ ਮਾਰਕੀਟ ਹੈ ਜੀ, ਬਹੁਤ ਸੋਹਣੀ ਬਣਾਈ ਗਈ ਆ। ਤੇ ਜਿੰਨੇ ਵੀ ਫੋਟੋਗ੍ਰਾਫਰ ਨੇ ਇੱਥੇ ਹੀ ਖੜ੍ਹਦੇ ਨੇ। ਮਤਲਬ ਕਈਆਂ ਨੂੰ ਸ਼ੌਂਕ ਹੁੰਦਾ ਸ਼੍ਰੀ ਦਰਬਾਰ ਸਾਹਿਬ ਜਾ ਕੇ ਇੱਧਰ ਬਾਹਰ ਫੋਟੋਗ੍ਰਾਫੀ ਵਗੈਰਾ ਕਰਨ ਦਾ। ਸਾਰੇ ਫੋਟੋਗ੍ਰਾਫਰ ਤੁਹਾਨੂੰ ਲਗਭਗ ਇਸ ਏਰੀਏ ਦੇ ਵਿੱਚ ਹੀ ਦੇਖਣ ਨੂੰ ਮਿਲ ਜਾਂਦੇ ਨੇ। ਤੇ ਰਸ਼ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ, ਕਿੰਨੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਆਈਆਂ ਹੋਈਆਂ ਨੇ। ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਸ਼੍ਰੀ ਦਰਬਾਰ ਸਾਹਿਬ। ਵੈਸੇ ਤਾਂ ਇੱਥੇ ਐਨੀ ਡੇ ਇੰਨਾ ਰਸ਼ ਰਹਿੰਦਾ, ਪਰ ਅੱਜ ਸ਼ਨੀ ਐਤਵਾਰ ਕਰਕੇ ਥੋੜ੍ਹਾ ਰਸ਼ ਜ਼ਿਆਦਾ ਹੈ, ਕਿਉਂਕਿ ਇੱਕ ਸੰਗਤਾਂ ਨੇ ਠੰਡੇ ਮੌਸਮ ਦਾ ਫਾਇਦਾ ਚੱਕਿਆ ਹੈ, ਕਿਉਂਕਿ ਪੰਜਾਬ 'ਚ ਗਰਮੀ ਦਾ ਲੈਵਲ ਤੁਹਾਨੂੰ ਪਤਾ ਹੀ ਹੈ ਕਿੰਨਾ ਜ਼ਿਆਦਾ ਪੈ ਰਿਹਾ। ਇਸ ਕਰਕੇ ਸੰਗਤਾਂ ਠੰਡੇ ਮੌਸਮ ਕਰਕੇ ਜ਼ਿਆਦਾ ਆਈਆਂ ਹੋਈਆਂ ਨੇ ਮੱਥਾ ਟੇਕਣ। ਤੇ ਹੈਰੀਟੇਜ ਸਟਰੀਟ ਦੇ ਬਿਲਕੁਲ ਸਾਹਮਣੇ ਜਿੱਥੇ ਐਂਡ ਹੁੰਦਾ ਇਹਦਾ ਕੋਰਨਰ ਹੈ, ਉੱਥੇ ਸਾਹਮਣੇ ਜਲਿਆਂ ਵਾਲਾ ਬਾਗ ਬਣਿਆ ਹੋਇਆ ਹੈ। ਸਾਨੂੰ ਪਹੁੰਚਦੇ ਪਹੁੰਚਦੇ ਸ਼ਾਮ ਹੋ ਗਈ ਹੈ, ਇਸ ਕਰਕੇ ਜਲਿਆਂ ਵਾਲੇ ਬਾਗ ਦੀ ਹੁਣ ਐਂਟਰੀ ਬੰਦ ਕੀਤੀ ਗਈ ਹੈ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਲਿਆਂ ਵਾਲਾ ਬਾਗ, ਉਹਦੀ ਐਂਟਰੀ ਹੁਣ ਬੰਦ ਹੈ ਜੀ। ਤੇ ਇਸ ਕਰਕੇ ਹੁਣ ਆਪਾਂ ਜਲਿਆਂ ਵਾਲਾ ਬਾਗ ਦੇਖਾਂਗੇ, ਸਵੇਰੇ ਐਕਸਪਲੋਰ ਕਰਾਂਗੇ। ਹੁਣ ਪਹਿਲਾਂ ਆਪਾਂ ਸਿੱਧਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਚੱਲਦੇ ਹਾਂ। ਤੇ ਆਹ ਹੈਰੀਟੇਜ ਸਟਰੀਟ ਦੇ ਵਿੱਚ ਹੀ ਆ ਵੱਡੀ ਇੱਕ ਸਕਰੀਨ ਲੱਗੀ ਹੋਈ ਹੈ, ਜਿੱਥੇ ਹਮੇਸ਼ਾ ਗੁਰਬਾਣੀ ਕੀਰਤਨ ਦਾ ਚੱਲਦਾ ਰਹਿੰਦਾ ਪ੍ਰੋਗਰਾਮ। ਤੇ ਨਾਈਟ ਵਿਊ ਦੇਖ ਸਕਦੇ ਹੋ ਤੁਸੀਂ ਜੋ ਮਿਊਜ਼ੀਅਮ ਬਣਿਆ ਹੋਇਆ। ਇੱਥੇ ਪਿਕਚਰ ਵਗੈਰਾ ਕਰਾਉਣੀਆਂ ਹੋਣ ਤਾਂ ਤੁਸੀਂ ਇੱਥੇ ਰੁਕ ਕੇ ਕਰਵਾ ਸਕਦੇ ਹੋ। ਬਹੁਤ ਸੋਹਣਾ ਮਿਊਜ਼ੀਅਮ ਬਣਿਆ ਹੋਇਆ ਜੀ। ਤੇ ਦਰਬਾਰ ਸਾਹਿਬ ਦੇ ਬਿਲਕੁਲ ਗੇਟ ਦੇ ਉੱਪਰ ਆ ਪ੍ਰਾਚੀਨ ਸ਼੍ਰੀ ਸ਼ਨੀਦੇਵ ਮੰਦਿਰ। ਤੇ ਅੰਦਰ ਜਾਣ ਤੋਂ ਪਹਿਲਾਂ ਅਸੀਂ ਇੱਥੇ ਮੱਥਾ ਟੇਕਿਆ ਜੀ। ਬਹੁਤ ਵਧੀਆ ਬਣਾਇਆ ਹੋਇਆ ਪ੍ਰਾਚੀਨ ਮੰਦਿਰ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਹਿੰਦੂ ਸਿੱਖ ਸਾਰੇ ਰਲ ਮਿਲ ਕੇ ਮੱਥਾ ਟੇਕਦੇ ਨੇ, ਕੋਈ ਪ੍ਰੋਬਲਮ ਨਹੀਂ। ਤੇ ਹੁਣ ਆਪਾਂ ਜੋੜੇ ਜਮ੍ਹਾਂ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਤੇ ਫਿਰ ਆਪਾਂ ਚੱਲਦੇ ਹਾਂ ਅੰਦਰ ਮੱਥਾ ਟੇਕਣ ਲਈ। ਤੇ ਸੰਗਤਾਂ ਦਾ ਰਸ਼ ਤੁਸੀਂ ਦੇਖ ਸਕਦੇ ਹੋ। ਜੋੜੇ ਜਮ੍ਹਾਂ ਕਰਵਾਤੇ ਆਪਾਂ, ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ। ਮੈਂ ਤੇ ਸਿੰਮਾ ਆਏ ਹੋਏ ਹਾਂ ਅੱਜ, ਅਸੀਂ ਦੋ ਜਣੇ ਆਏ ਹੋਏ ਹਾਂ। ਸਾਡਾ ਪਲਾਨ ਬਹੁਤ ਦਿਨਾਂ ਦਾ ਸੀ, ਜਿਵੇਂ ਤੁਹਾਨੂੰ ਦੱਸਿਆ ਕਿ ਠੰਡੇ ਮੌਸਮ ਕਰਕੇ ਸਬੱਬ ਅੱਜ ਬਣਿਆ। ਤੇ ਸਾਹਮਣੇ ਤੁਸੀਂ ਦਰਸ਼ਨ ਕਰੋ ਪਵਿੱਤਰ ਧਰਤੀ ਸ਼੍ਰੀ ਗੁਰੂ ਰਾਮਦਾਸ ਸਰੋਵਰ ਦੇ।
ਜਿਹੜਾ ਸਕੂਨ ਸ਼੍ਰੀ ਦਰਬਾਰ ਸਾਹਿਬ ਆ ਕੇ ਮਿਲਦਾ ਹੈ ਨਾ, ਉਹ ਦੁਨੀਆ 'ਚ ਹੋਰ ਕਿਤੇ ਨਹੀਂ ਮਿਲ ਸਕਦਾ ਤੁਹਾਨੂੰ। ਇੱਥੇ ਹਰ ਕੋਨੇ ਤੋਂ ਲਗਭਗ ਹਰ ਟੂਰਿਸਟ ਆਉਂਦੇ ਨੇ ਮੱਥਾ ਟੇਕਣ ਲਈ, ਹਰ ਕੋਨੇ ਤੋਂ ਟੂਰਿਸਟ ਆਉਂਦੇ ਨੇ। ਇੱਥੇ ਕੈਮਰਾ ਹਾਲਾਂਕਿ ਉਹਨਾਂ ਨੇ ਹੁਣ ਥੋੜ੍ਹੇ ਕੁਛ ਕੁ ਕਾਰਨਾਂ ਕਰਕੇ ਬੰਦ ਕੀਤਾ ਹੋਇਆ ਹੈ, ਬਟ ਚਲੋ ਤੁਹਾਡੇ ਲਈ ਕਲਿੱਪਾਂ ਲੈ ਰਹੇ ਹਾਂ ਕੁਛ ਕੁਛ, ਤਾਂ ਕਿ ਤੁਸੀਂ ਵੀ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕੋ। ਅਤੇ ਬਾਕੀ ਕੁਛ ਕੁ ਇੱਥੇ ਉਲਟ ਪੁਲਟ ਹਰਕਤਾਂ ਕਰਦੇ ਨੇ ਲੋਕ ਆ ਕੇ, ਵੀਡੀਓਜ਼ ਵਗੈਰਾ ਗਲਤ ਸ਼ੂਟ ਕਰ ਲੈਂਦੇ ਨੇ, ਤਾਂ ਇਸ ਕਰਕੇ ਉਹਨਾਂ ਨੇ ਕੈਮਰੇ ਦੀ ਮਨਾਹੀ ਕੀਤੀ ਹੈ, ਕਿਉਂਕਿ ਜਗ੍ਹਾ ਬਹੁਤ ਪਵਿੱਤਰ ਆ ਅਤੇ ਇਹਦਾ ਮਾਣ ਰੱਖਣਾ ਆਪਣਾ ਹੱਕ ਹੈ ਜੀ। ਸਰੋਵਰ ਦੀ ਪਰਿਕਰਮਾ ਕਰ ਰਹੇ ਹਾਂ ਹੁਣ ਅਤੇ ਸੰਗਤਾਂ ਦਾ ਇਕੱਠ ਦੇਖੋ ਤੁਸੀਂ। ਇਹ ਜੀ ਪਵਿੱਤਰ ਬੇਰੀ, ਜਿਹਦੇ ਥੱਲੇ ਆਪਾਂ ਇਸ਼ਨਾਨ ਕਰਦੇ ਹਾਂ, ਪੰਜ ਇਸ਼ਨਾਨੇ ਕਰਦੇ ਹਾਂ। ਆਪਾਂ ਵੀ ਇਸ਼ਨਾਨ ਕੀਤਾ ਜੀ ਇਹਦੇ ਥੱਲੇ। ਹੁਣ ਅੱਗੇ ਚੱਲਦੇ ਹਾਂ। ਇੱਕ ਤਾਂ ਰਾਤ ਦਾ ਟਾਈਮ ਹੋ ਗਿਆ ਹੈ ਅਤੇ ਬੜਾ ਵਧੀਆ ਫੀਲ ਹੋ ਰਿਹਾ ਹੈ, ਬਿਲਕੁਲ ਗਰਮੀ ਨਹੀਂ ਲੱਗ ਰਹੀ, ਉੱਪਰ ਬੱਦਲ ਬਹੁਤ ਬਣੇ ਹੋਏ ਆ, ਸੰਗਤਾਂ ਦਾ ਇਕੱਠ ਬਹੁਤ ਹੀ ਜ਼ਿਆਦਾ ਹੈ, ਟੂਰਿਸਟ ਬਹੁਤ ਆਇਆ ਹੋਇਆ ਆਸੇ ਪਾਸੋਂ ਮੱਥਾ ਟੇਕਣ ਲਈ ਸ਼੍ਰੀ ਦਰਬਾਰ ਸਾਹਿਬ, ਬਹੁਤ ਵਧੀਆ ਲੱਗ ਰਿਹਾ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ, ਪ੍ਰਸ਼ਾਦਾ ਛਕਦੇ ਹਾਂ ਜੀ। ਭੁੱਖ ਵੀ ਬਹੁਤ ਲੱਗੀ ਹੋਈ ਆ ਅਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਫਿਰ ਆਪਾਂ ਮੱਥਾ ਟੇਕਣ ਲਈ ਚੱਲਾਂਗੇ ਉੱਧਰ ਨੂੰ। ਟਾਈਮ ਲਗਭਗ ਰਾਤ ਦੇ 9 ਵੱਜ ਗਏ ਆ ਅਤੇ ਅਸੀਂ ਸਵੇਰ ਦਾ ਹੀ ਖਾਧਾ ਹੋਇਆ ਹੈ ਖਾਣਾ ਅਤੇ ਬਸ ਹੁਣ ਸਿੱਧਾ ਲੰਗਰ ਹਾਲ 'ਚ ਚੱਲਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਭੀੜ ਤੁਸੀਂ ਦੇਖੋ ਕਿੰਨੀ ਜ਼ਿਆਦਾ ਹੈ। ਅਤੇ ਬਰਤਨ ਆਪਾਂ ਲੈ ਲਏ ਆ ਅਤੇ ਹੁਣ ਚੱਲਦੇ ਹਾਂ ਜੀ ਲੰਗਰ ਛਕਣ ਲਈ। ਲਓ ਜੀ, ਲੰਗਰ ਛਕ ਕੇ ਆ ਗਏ ਆਪਾਂ ਬਾਹਰ ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਮੱਥਾ ਟੇਕਣ ਲਈ ਅਤੇ ਦੇਖਦੇ ਹਾਂ ਕਿ ਮੇਨ ਦਵਾਰ ਖੁੱਲ੍ਹੇ ਹੋਏ ਨੇ ਜਾਂ ਬੰਦ ਹੋ ਗਏ ਨੇ। ਪਰ ਕਈ ਕਹਿ ਰਹੇ ਨੇ ਕਿ 11 ਕੁ ਵਜੇ ਤੱਕ ਖੁੱਲ੍ਹਦੇ ਨੇ ਮੇਨ, ਅਤੇ ਹੁਣ ਉੱਥੇ ਜਾ ਕੇ ਹੀ ਪਤਾ ਲੱਗੇਗਾ। ਅਤੇ ਜੇ ਬੰਦ ਹੋ ਗਏ ਹੋਏ ਮੇਨ ਗੇਟ ਤਾਂ ਫਿਰ ਆਪਾਂ ਨੈਕਸਟ ਡੇ ਅਗਲੀ ਮੋਰਨਿੰਗ ਆਪਾਂ ਮੱਥਾ ਟੇਕ ਲਾਂਗੇ ਅਰਲੀ ਉੱਠ ਕੇ। ਆਹ ਵਿੱਚ ਹੀ ਗੁਰਦੁਆਰਾ ਸ਼ਹੀਦ ਬੁੰਗਾ ਬਣਿਆ ਹੋਇਆ ਜੀ। ਰਾਤ ਨੂੰ ਦਰਬਾਰ ਸਾਹਿਬ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਦਾ ਹੈ, ਕਿਉਂਕਿ ਰੋਸ਼ਨੀ ਪੈਂਦੀ ਹੈ ਨਾ ਜੋ ਦਰਬਾਰ ਸਾਹਿਬ ਦੇ ਆਸੇ ਪਾਸੇ, ਬਹੁਤ ਹੀ ਸੋਹਣਾ ਨਜ਼ਾਰਾ ਪੇਸ਼ ਕਰਦੀ ਹੈ। ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਦਰਬਾਰ ਸਾਹਿਬ ਦਾ ਨਜ਼ਾਰਾ। ਅਤੇ ਪ੍ਰਸ਼ਾਦ ਆਪਾਂ ਲੈ ਲਿਆ ਜੀ, ਅਤੇ ਹੁਣ ਪ੍ਰਸ਼ਾਦ ਚੜ੍ਹਾ ਕੇ ਫਿਰ ਚੱਲਦੇ ਹਾਂ, ਲਾਈਨ 'ਚ ਲੱਗਦੇ ਹਾਂ, ਅੱਗੇ ਜਾ ਕੇ ਮੱਥਾ ਟੇਕਦੇ ਹਾਂ।
ਇੱਥੇ ਫੋਰਨਰ ਟੂਰਿਜ਼ਮ ਦਾ ਵੀ ਬਹੁਤ ਆਉਣਾ ਜਾਣਾ ਹੈ। ਹਰ ਕੰਟਰੀ ਤੋਂ ਤਕਰੀਬਨ ਇੱਥੇ ਲੋਕ ਪਹੁੰਚਦੇ ਨੇ, ਕਿਉਂਕਿ ਮਾਨਤਾ ਹੀ ਇੰਨੀ ਜ਼ਿਆਦਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ ਇੱਥੇ ਹਰ ਕੋਨੇ ਤੋਂ ਟੂਰਿਸਟ ਪਹੁੰਚਦਾ ਹੈ ਮੱਥਾ ਟੇਕਣ ਲਈ। ਅਤੇ ਹੁਣ ਆਪਾਂ ਚੱਲਦੇ ਹਾਂ ਜੀ, ਲਾਈਨ 'ਚ ਲੱਗਣ ਦੀ ਟਰਾਈ ਕਰਦੇ ਹਾਂ, ਪਰ ਕਹਿ ਰਹੇ ਆ ਕਿ ਮੇਨ ਦੁਆਰ ਬੰਦ ਹੋ ਗਏ ਆ। ਅਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਸਾਹਮਣੇ ਪਾਲਕੀ ਸਾਹਿਬ ਦੇ। ਅਤੇ ਅਸੀਂ ਵੇਟ ਕਰ ਰਹੇ ਹਾਂ ਜੀ, ਸ਼ਾਇਦ ਇੱਧਰ ਦੀ ਕੁਛ ਰਸਤਾ ਖੋਲ੍ਹ ਦੇਣ, ਪਰ ਔਖਾ ਲੱਗ ਰਿਹਾ। ਸੰਗਤਾਂ ਕਈ ਤਾਂ ਮੁੜ ਗਈਆਂ ਨੇ, ਕਈ ਸਾਡੇ ਵਾਂਗੂ ਖੜ੍ਹੇ ਹੋਏ ਆ। 11 ਵੱਜ ਗਏ ਆ ਰਾਤ ਦੇ, ਅਤੇ ਪਰ ਟਫ ਲੱਗ ਰਿਹਾ ਕੰਮ। ਹੁਣ ਦੇਖਦੇ ਹਾਂ ਜੇ ਮੱਥਾ ਟੇਕਿਆ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਅਰਲੀ ਮੋਰਨਿੰਗ ਆਵਾਂਗੇ। ਅਤੇ ਮੱਥਾ ਨਹੀਂ ਟੇਕਿਆ ਗਿਆ ਜੀ, ਦੁਆਰ ਬੰਦ ਹੋ ਗਏ ਸੀਗੇ, ਅਤੇ ਇਸ ਕਰਕੇ ਹੁਣ ਚੱਲਦੇ ਹਾਂ ਅਤੇ ਕੁਛ ਸੇਵਾ ਕਰਦੇ ਹਾਂ ਬਰਤਨਾਂ ਦੀ ਜਾ ਕੇ। ਅਤੇ ਰਾਤ ਦੇ ਲਗਭਗ ਸਾਨੂੰ 11:30 12 ਵੱਜ ਗਏ ਇੱਥੇ ਹੀ। ਅਤੇ ਕੋਈ ਗੱਲ ਨਹੀਂ, ਮੱਥਾ ਅਰਲੀ ਮੋਰਨਿੰਗ ਟੇਕਾਂਗੇ। ਅਤੇ ਇੱਥੇ ਬਰਤਨਾਂ ਦੀ ਸੇਵਾ ਚੱਲ ਰਹੀ ਆ ਜੀ। ਬਹੁਤ ਹੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਬਰਤਨਾਂ ਦੀ ਸੇਵਾ ਕਰਦੇ ਨੇ ਇੱਥੇ, ਅਤੇ ਜਿਹੜਾ ਇੱਥੇ ਨਜ਼ਾਰਾ ਮਿਲਦਾ ਨਾ, ਸ਼ਾਂਤੀ ਮਿਲਦੀ ਆ, ਉਹ ਹੋਰ ਕਿਤੇ ਨਹੀਂ ਮਿਲਣੀ ਜੀ। ਪਵਿੱਤਰ ਬੇਰ ਸਾਹਿਬ ਦੇ ਦਰਸ਼ਨ ਕਰੋ ਤੁਸੀਂ। ਅਤੇ ਹੁਣ ਆ ਗਿਆ ਜੀ ਬਾਹਰ ਅਤੇ ਖਾਂਦੇ ਹਾਂ ਖੋਏ ਵਾਲੀ ਕੁਲਫੀ। ਕੁਲਫੀ ਖਾਣ ਤੋਂ ਬਾਅਦ ਚੱਲਦੇ ਹਾਂ ਆਪਾਂ ਆਪਣੇ ਹੋਟਲ ਰੂਮ। ਅਤੇ ਆਹ ਸਾਡੇ ਹੋਟਲ ਰੂਮ ਦੀ ਕੁਛ ਸਟੋਰੀ ਇੱਦਾਂ ਹੈ ਜੀ ਕਿ ਅੱਜ ਸ਼ਨੀਵਾਰ ਕਰਕੇ ਸਾਨੂੰ ਅੱਜ ਰੂਮ ਨਹੀਂ ਮਿਲ ਰਿਹਾ ਸੀ, ਅਤੇ ਫਿਰ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਸਾਨੂੰ 6ਵੇਂ ਫਲੋਰ 'ਤੇ ਰੂਮ ਮਿਲਿਆ ਹੈ ਜੀ। ਮਿਲਿਆ ਕਿੰਨੇ ਦਾ ਤੁਹਾਨੂੰ ਦੱਸਦੇ ਹਾਂ, 600 ਰੁਪਏ ਦਾ। ਬਸ ਪੰਗਾ ਇਹ ਹੈ ਕਿ ਤੁਰਦੇ ਤੁਰਦੇ ਅਸੀਂ ਥੱਕ ਜਾਂਦੇ ਹਾਂ, ਬਹੁਤ ਹੀ ਜ਼ਿਆਦਾ ਉੱਪਰ ਹੈ। ਪਰ ਚੱਕਰ ਇਹ ਹੈ ਕਿ ਸੌਣਾ ਦਾ ਆਪਾਂ 2-3 ਘੰਟੇ ਲਈ ਆ ਅਤੇ ਅਰਲੀ ਮੋਰਨਿੰਗ ਆਪਾਂ ਫਿਰ ਲਾਈਨ 'ਚ ਲੱਗ ਜਾਣਾ ਮੱਥਾ ਟੇਕਣ ਲਈ, ਅਤੇ ਇਸ ਕਰਕੇ ਕੋਈ ਚੱਕਰ ਨਹੀਂ। ਅਤੇ ਆਹ ਹੈ ਜੀ ਆਪਣਾ ਸਾਹਮਣੇ ਰੂਮ। ਅਤੇ ਮੋਰਨਿੰਗ ਹੋ ਗਈ ਆ ਜੀ, ਬਾਰਿਸ਼ ਹੋ ਰਹੀ ਆ, ਕੋਈ ਗੱਲ ਨਹੀਂ, ਮੌਸਮ ਬਹੁਤ ਠੰਡਾ ਹੈ। ਅਤੇ ਹੁਣ ਆਪਾਂ ਚੱਲਦੇ ਹਾਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਲਈ, ਕਿਉਂਕਿ ਰਾਤੀ ਮੱਥਾ ਨਹੀਂ ਟੇਕਿਆ ਗਿਆ ਸੀ। ਲਓ ਜੀ, ਜੋੜੇ ਜਮ੍ਹਾਂ ਕਰਵਾਤੇ ਆ ਅਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਅਤੇ ਬਾਰਿਸ਼ ਹੋ ਰਹੀ ਆ ਅਤੇ ਮੌਸਮ ਬਹੁਤ ਹੀ ਸੁਹਾਵਣਾ ਹੋਇਆ ਪਿਆ ਹੈ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਜੀ। ਅਤੇ ਸਭ ਤੋਂ ਪਹਿਲਾਂ ਜਾ ਕੇ ਛਕੀ ਆਪਾਂ ਚਾਹ, ਕਿਉਂਕਿ ਚਾਹ ਬਿਨਾਂ ਸਾਡੀ ਅੱਖ ਹੀ ਨਹੀਂ ਖੁੱਲ੍ਹਦੀ, ਅਤੇ ਗੁਰੂ ਘਰ ਜਾ ਕੇ ਗੁਰੂ ਘਰ ਦੀ ਚਾਹ ਮਿਲ ਜੇ ਤਾਂ ਗੱਲ ਹੀ ਹੋਰ ਹੋ ਜਾਂਦੀ ਹੈ। ਦੇਖੋ ਤੁਸੀਂ ਬੱਦਲ ਕਿੰਨੇ ਸੋਹਣੇ ਲੱਗਦੇ ਪਏ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ, ਬਹੁਤ ਹੀ ਜ਼ਿਆਦਾ ਵਧੀਆ ਨਜ਼ਾਰਾ ਬੰਨਿਆ ਪਿਆ ਪਰਮਾਤਮਾ ਦਾ। ਇੱਥੇ ਵਾਸ ਹੈ ਜੀ 24 ਘੰਟੇ। ਅਤੇ ਹੁਣ ਆਪਾਂ ਲਾਈਨ 'ਚ ਲੱਗ ਗਏ ਹਾਂ ਜੀ ਮੱਥਾ ਟੇਕਣ ਲਈ। ਭੀੜ ਬਹੁਤ ਜ਼ਿਆਦਾ ਹੈ, ਸੰਡੇ ਦਾ ਦਿਨ ਆ, ਠੰਡਾ ਮੌਸਮ ਆ, ਸੰਗਤਾਂ ਬਹੁਤ ਭਾਰੀ ਗਿਣਤੀ 'ਚ ਪਹੁੰਚੀਆਂ ਹੋਈਆਂ ਜੀ। ਮੇਨ ਗੇਟ ਦੇਖੋ ਤੁਸੀਂ।
ਧੰਨ ਧੰਨ ਰਾਮਦਾਸ ਗੁਰੂ, ਜਿਨ ਸਿਰਿਆ ਤਿਨ ਸਵਾਰਿਆ। ਤੇ ਫਾਈਨਲੀ ਅਸੀਂ ਹੁਣ ਮੱਥਾ ਟੇਕਣ ਲੱਗੇ ਹਾਂ ਜੀ, ਅੱਗੇ ਕੈਮਰਾ ਲਾਉਣੀ ਆ ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵਲੌਗ ਵਧੀਆ ਲੱਗਾ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।